ਵੋਟਾਂ ਮੰਗਦੇ ਹਾਂ, ਅਸੀਂ ਵੋਟਾਂ ਮੰਗਦੇ ਹਾਂ ਮੋਦੀ ਜੀ ਦੇ ਲਈਏ।
ਫਿਰ ਤੋਂ ਇੰਨੀ ਗਰਮੀ ਦੇ ਵਿੱਚ ਦਿੜ੍ਹਬਾ ਵਰਗੇ ਸੁਰਜਨ ਬਸਤੀ ਦੇ ਵਿੱਚ ਪਹੁੰਚਣ ਤੇ ਬਹੁਤ ਹੀ ਪਿਆਰ ਸੰਗਤ ਦਾ, ਇਹ ਜੋਸ਼ ਸੰਗਤ ਦਾ ਆਉਣ ਵਾਲੀ।
ਸ੍ਰੀ ਚੱਠਾ ਸਾਹਿਬ, ਜ਼ਿਲ੍ਹਾ ਦੇ ਅਧਿਅਕਸ਼ ਅਤੇ ਸਾਰੀਆਂ ਹੀ ਮੇਰੀਆਂ ਭੈਣਾਂ, ਮਾਵਾਂ, ਸਾਰਿਆਂ ਨੂੰ ਇੱਕ ਵਾਰ ਫੇਰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਭਾਰਤ
ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅਰਵਿੰਦ, ਸ਼੍ਰੀ ਅਰਵਿੰਦ ਖੰਨਾ ਜੀ।
ਮੈਂਬਰ ਪਾਰਲੀਮੈਂਟ ਸਾਹਿਬ, ਦੇਖਿਆ ਵੋਟਾਂ ਪਾਈ ਹੈ ਲੋਕਾਂ ਨੇ ਸੰਗਰੂਰ ਦੇ। 2 ਸਾਲ ਪਹਿਲੇ ਜਿਤਾ ਕੇ ਭੇਜਿਆ, ਮੁੜ ਕੇ ਆਇਆ ਤੁਹਾਡੇ ਕੋਲ?
ਦੇ ਰਾਹੀਂ ਤੁਹਾਡੀ ਸੇਵਾ ਕਰ ਰਹੇ ਖੰਨਾ ਜੀ ਦਾ, ਭਾਰਤੀ ਜਨਤਾ ਪਾਰਟੀ ਦੇ
ਰਸਨਾ ਪਵਿੱਤਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਭਰਾਵੋ, ਮੈਂ ਇਹ ਵੀ ਹੱਥ ਬੰਨ੍ਹ ਕੇ ਬੇਨਤੀ
ਖੰਨਾ ਜੀ, ਇੱਕ ਉਹ ਕਦਮਾਂ ਦੇ ਚੱਲਦੇ ਹੋਏ ਅੱਜ ਸਰਕਾਰਾਂ ਅੱਜ ਉਹਨਾਂ ਚੀਜ਼ਾਂ ਦਾ ਉੱਦਮ ਕਰ ਰਹੀਆਂ ਨੇ। ਜਾਂਦੀ ਹੈ, ਵਿਰੋਧੀ ਧਿਰ ਵਾਲੇ ਵਕੀਲ ਦੀ ਘੱਟ ਗੱਲ ਸੁਣੀ ਜਾਂਦੀ ਹੈ।
ਅਰਵਿੰਦ ਖੰਨਾ ਜਿੰਦਾਬਾਦ, ਨਰਿੰਦਰ ਮੋਦੀ।
ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਨੂੰ ਆਪਣੇ ਬੱਚਿਆਂ ਦਾ ਭਵਿੱਖ ਚਾਹੀਦਾ ਹੈ, ਤੇ ਚਾਹੀਦਾ ਹੈ ਤਾਂ ਆਪਾਂ ਨੂੰ ਕਮਲ ਦੇ ਫੁੱਲ ਤੇ ਵੋਟ ਦੇਣੀ ਚਾਹੀਦੀ ਹੈ ਤੇ 1 ਤਰੀਕ ਨੂੰ ਭਾਰਤੀ ਜਨਤਾ ਪਾਰਟੀ ਦੇ ਸਾਡੇ ਉਮੀਦਵਾਰ ਸ਼੍ਰੀ ਅਰਵਿੰਦ ਖੰਨਾ ਜੀ ਨੂੰ ਕਾਮਯਾਬ ਕਰਨਾ ਹੈ। ਦੂਸਰੀ ਗੱਲ ਮੈਂ ਦੱਸਾਂਗਾ ਤੁਹਾਨੂੰ ਕਿ ਜੋ ਇਹ ਸਰਕਾਰ ਨੇ 2.5 ਸਾਲ ਤੱਕ ਵਾਅਦੇ ਕਰੇ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਆਪਾਂ ਸਭ ਨੂੰ ਇਸ ਗੱਲ ਦਾ ਬੜੀ ਚੰਗੀ ਤਰ੍ਹਾਂ ਪਤਾ ਹੈ, ਕਿੰਨੀਆਂ ਬਾਜ਼ਾਰਾਂ 'ਚ ਲੁੱਟਾਂ ਖੋਹਾਂ ਹੋ ਰਹੀਆਂ ਹਨ, ਕੋਈ ਲਾਅ ਐਂਡ ਆਰਡਰ ਨਹੀਂ ਹੈ। ਆਪਾਂ ਸਭ ਨੂੰ ਪਤਾ ਹੈ ਇਸ ਗੱਲ ਦਾ। ਦੂਸਰੀ ਗੱਲ ਮੈਂ ਕਹਾਂਗਾ, ਜੋ ਮੋਦੀ ਸਰਕਾਰ ਨੇ ਕੀਤਾ ਹੈ ਆਪਣੇ ਵਾਸਤੇ ਜਾਂ ਪੰਜਾਬ ਵਾਸਤੇ, ਆਪਾਂ ਨੂੰ ਕੋਈ ਭੁੱਲਿਆ ਹੋਇਆ ਨਹੀਂ। ਕਰਤਾਰ ਸਾਹਿਬ ਦਾ ਲਾਂਘਾ, ਦੂਸਰਾ ਰੋਡ ਸੜਕਾਂ ਦਾ ਜਾਲ, ਤੀਸਰਾ ਹਸਪੀਟਲ, ਏਮਸ, ਟਾਟਾ ਹਸਪੀਟਲ। ਕਦੇ ਸੋਚਿਆ ਵੀ ਨਹੀਂ ਸੀ ਉਰੇ ਟਾਟਾ ਹਸਪੀਟਲ ਬੰਬੇ ਦੇ ਮੁਕਾਬਲੇ ਉਰੇ ਹਸਪੀਟਲ ਬਣ ਜਾਏਗਾ। ਇਹ ਮੋਦੀ ਦੀ ਦੇਣ ਹੈ। ਪੀਜੀਆਈ ਖੁੱਲ੍ਹ ਰਹੀ ਹੈ, ਪੰਜਾਬ ਦੇ ਵਿੱਚ ਹੋਰ ਯੂਨੀਵਰਸਿਟੀਆਂ ਖੁੱਲ੍ਹ ਰਹੀਆਂ ਹਨ, ਇਹ ਸਿਰਫ ਮੋਦੀ ਦੀ ਦੇਣ ਹੈ। ਮੈਂ ਤੁਹਾਨੂੰ ਫੇਰ ਇੱਕ ਵਾਰੀ ਬੇਨਤੀ ਕਰਾਂਗਾ ਕਿ ਦੋਸਤੋ, ਆਉਣ ਵਾਲੀ ਤਰੀਕ ਨੂੰ ਭੁੱਲ ਨਾ ਜਾਇਓ ਕਿ ਅਸੀਂ ਕਮਲ ਦੇ ਫੁੱਲ ਤੇ ਆਪਣੀ ਮੋਹਰ ਲਗਾ ਕੇ ਮੋਦੀ ਜੀ ਨੂੰ ਕਾਮਯਾਬ ਕਰਨਾ ਹੈ।
ਤੁਸੀਂ ਇੱਥੇ ਕੋਈ ਫੈਕਟਰੀ ਲਗਾ ਸਕਦੇ ਹੋ? ਨਹੀਂ ਲਾਓਗੇ। ਔਰ ਜਦ ਤੁਸੀਂ ਫੈਕਟਰੀ ਨਹੀਂ ਲਾਓਗੇ ਤੇ ਬੇਰੁਜ਼ਗਾਰ ਕਿੱਥੇ ਜਾਣਗੇ? ਕਿੱਥੇ? ਮੈਂ ਤੇ ਆਪਣੇ ਆਪ ਨੂੰ ਕਾਨੂੰਨ ਤੋਂ ਵੀ ਉੱਤੇ ਸਮਝਦਾ। ਤੁਹਾਨੂੰ ਕੀ ਲੱਗਦਾ ਕਿ ਮੁੱਖ ਮੰਤਰੀ 2 ਮਿੰਟ 'ਚ ਇਹਨੂੰ ਬੰਦ ਨਹੀਂ ਕਰਾ ਸਕਦਾ? ਪਰ ਕਰਾਉਣਾ ਨਹੀਂ ਚਾਹੁੰਦਾ ਕਿ ਲੋਕਾਂ ਦਾ ਧਿਆਨ ਨਹੀਂ। ਔਰ ਇਹ ਗੱਲ ਸ਼ੋਭਾ ਨਹੀਂ ਦਿੰਦੀ। ਇਹਨੂੰ ਰੋਕਣਾ ਪੈਣਾ, ਇਹਨੂੰ ਰੋਕਣਾ ਪੈਣਾ। ਰੋਕਾਂਗੇ ਕਿਵੇਂ? ਵੋਟਾਂ ਦੇ ਰਾਹੀਂ।
ਆਪਾਂ ਇਹਨਾਂ ਦੇ ਮੂੰਹ ਨਹੀਂ ਲੱਗਣਾ, ਇਹਨਾਂ ਨਾਲ ਗੱਲ ਕਰਨ ਦੀ ਲੋੜ ਨਹੀਂ ਹੈ। ਬਿਲਕੁਲ ਸੁਣੀ ਨੂੰ ਅਣਸੁਣੀ ਕਰ ਲਓ। ਕਈ ਵਾਰ ਜੋ ਮੁੰਡੇ ਕਰਦੇ ਨੇ, ਜੇ ਤੂੰ ਕਰਦਾ, ਜੇ ਤੂੰ ਸਕੂਲ ਜਾਂਦਾ, ਟੀਚਰ ਕੋਈ ਗੱਲ ਕਰਦਾ, ਤੁਸੀਂ ਅਣਸੁਣੀ ਕਰ ਦਿੰਦੇ ਹੋ। ਇਹਨਾਂ ਦੀ ਵੀ ਗੱਲ ਅਣਸੁਣੀ ਕਰ ਦਿੰਦੇ। ਇਹਨਾਂ ਦੇ ਨਾਲ ਲੜਾਈ ਆਪਾਂ ਵੋਟਾਂ ਦੇ ਨਾਲ ਹੀ ਲੜ ਸਕਦੇ, ਹੋਰ ਕੋਈ ਚਾਰਾ ਨਹੀਂ ਸਾਡੇ। ਕਿ ਆਪਾਂ ਹਰੇਕ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਾ ਕੰਮ ਕਰੀਏ। ਮੈਂ ਕਿਹਾ ਯਾਰ, ਪਹਿਲੇ ਪੰਜਾਬ ਵੇਚ ਰਿਹਾ ਮੈਂ, ਪਹਿਲੇ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ ਹੈ, ਇਹ ਕਰਕੇ ਕੀ ਫਾਇਦਾ ਮਿਲਣਾ? ਮੈਂ ਨਹੀਂ ਕਹਿੰਦਾ ਕਿ ਆਪਾਂ ਸਹੀ ਹੈ, ਤੁਸੀਂ ਗਲਤ ਹੈ। ਮੈਂ ਕਹਿੰਦਾ ਤੁਸੀਂ ਕਚਹਿਰੀ ਇੱਥੇ ਵਿਚਾਰ ਕਰੋ, ਚੋਣ ਮੈਦਾਨ ਦੇ ਵਿੱਚ ਤੁਸੀਂ ਆਪਣੇ ਮੁੱਦੇ ਰੱਖੋ, ਆਪਾਂ ਆਪਣੇ ਮੁੱਦੇ ਰੱਖਾਂਗੇ। ਵੀਰ ਨੂੰ ਇਹ ਦੇਸ਼ ਨਾਲ ਕਿਹਨੇ ਜੋੜਿਆ? ਮੋਦੀ। ਸੀਏਏ ਕਰਕੇ ਜੋ ਲੋਕ ਗੈਰ ਕਾਨੂੰਨੀ ਤੌਰ ਤੇ ਦੇਸ਼ ਵਿੱਚ ਰਹਿ ਰਹੇ ਹੈ, ਉਹਨੂੰ ਬਾਹਰ ਭੇਜਣ ਦਾ ਉਪਰਾਲਾ ਕਿਹਨੇ ਕੀਤਾ? ਮੋਦੀ ਸਾਹਿਬ ਨੇ। ਜੋ ਸਾਡੇ ਹਿੰਦੂ ਸਿੱਖ ਭਰਾ ਅਫਗਾਨਿਸਤਾਨ ਔਰ ਪਾਕਿਸਤਾਨ 'ਚ ਬੈਠੇ ਹੈ, ਉਹਨਾਂ ਦੀ ਵਾਪਸੀ ਵਾਸਤੇ ਕਾਨੂੰਨ ਕੌਣ ਬਣਾ ਕੇ ਲਾਇਆ? ਮੋਦੀ ਨੇ। ਰਾਮ ਮੰਦਿਰ ਜੋ 500 ਸਾਲ ਤੋਂ ਸਾਡਾ ਇੱਕ ਸੁਪਨਾ ਸੀ, ਉਹ ਸਿਰੇ ਕਿਹਨੇ ਚੜਾਇਆ? ਮੋਦੀ। ਅੱਜ ਜੇ ਛੋਟੇ ਵਪਾਰੀਆਂ ਦਾ, ਮਿਡ ਲੈਵਲ ਵਪਾਰੀਆਂ ਦਾ ਕੋਈ ਸੁਣਵਾਈ ਹੋ ਰਹੀ ਹੈ, ਉਹ ਵੀ ਮੋਦੀ ਕਰਕੇ। ਕਈ ਵਾਰ ਕਾਨੂੰਨ ਬਣਾਉਂਦੇ ਆ, ਉਹਦੇ 2-3 ਮਹੀਨੇ ਲੱਗਦੇ ਉਹਨਾਂ ਨੂੰ ਸਿਰੇ ਚੜਾਉਂਦੇ ਤੇ ਦਿੱਕਤਾਂ ਆਉਂਦੀ, ਪਰ ਲੰਬੇ ਸੋਚ ਨਾਲ, ਲੰਬੇ ਸਫ਼ਰ ਨਾਲ ਉਹ ਕਾਨੂੰਨ ਸਾਡੇ ਫਾਇਦੇ ਦੇ। ਤੇ ਮੋਦੀ ਸਾਹਿਬ ਨੇ ਇੰਨਾ ਕੰਮ ਕੀਤਾ, ਇਸ ਦੇਸ਼ ਨੂੰ ਇੱਕ ਕਰਨ ਦਾ ਉਪਰਾਲਾ ਮੋਦੀ ਨੇ ਕੀਤਾ। ਔਰ ਮੈਂ ਇਹ ਵੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਛੋਟੇ ਸਾਹਿਬਜ਼ਾਦੇ ਦੀ ਕੁਰਬਾਨੀ ਔਰ ਉਹਨਾਂ ਦੀ ਸ਼ਹੀਦੀ ਦਿਵਸ ਕੱਲੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਸੀ। ਅੱਜ ਮੋਦੀ ਸਾਹਿਬ ਕਰਕੇ ਸਾਰੇ ਹਿੰਦੁਸਤਾਨ ਦਾ ਬੱਚਾ ਬੱਚਾ ਜਾਣਦਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਨੇ ਕੀ ਕੁਰਬਾਨੀ ਦਿੱਤੀ। ਤੇ ਇਹ ਮੋਦੀ ਦੀ ਸੋਚ ਹੈ, ਮੋਦੀ ਦੀ ਨੀਤੀਆਂ। ਤੇ ਤੁਹਾਡਾ ਵੋਟ ਦਾ ਸੱਚਾ ਹੱਕਦਾਰ ਕੌਣ ਬਣਦਾ?
ਮੋਦੀ ਸਾਹਿਬ।
ਥੋੜੀ ਜਿਹੀ ਹੱਥ ਜੋੜ ਕੇ, ਮੈਂ ਤੁਹਾਡਾ ਭਾਈ ਹਾਂ, ਤੁਹਾਡਾ ਬੇਟਾ ਹਾਂ, ਤੁਹਾਡਾ ਦੋਸਤ ਹਾਂ। ਪਹਿਲੀ ਤਾਰੀਖ ਨੂੰ ਮੋਦੀ ਨੂੰ, ਜੋ ਸਾਨੂੰ ਬਚਾ ਸਕਦਾ, ਆਪਾਂ ਮੋਦੀ ਸਾਹਿਬ ਨੂੰ ਵੋਟ ਪਾਣੀ ਹੈ, ਤੜਕੇ ਪਾਣੀ ਹੈ। ਸ਼ੇਰ ਦੀ ਵੋਟ ਪਾਣੀ ਬਹੁਤ ਜ਼ਰੂਰੀ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ, ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਸਾਰੇ ਮੋਦੀ ਨੂੰ ਵੋਟ ਪਾਉਣਾ ਚਾਹ ਰਹੇ।
ਸਰ ਜੀ, ਤੁਹਾਡੀ ਜੋ ਪੰਜਾਬ ਦੇ ਲੋਕੀ ਕਿਹਨਾਂ ਮੁੱਦਿਆਂ ਪਹਿਲ ਕਦਮੀ ਸੋਚ ਹੋਏਗੀ ਤੁਹਾਡੀ?
ਜੋ ਕੰਮ ਮੋਦੀ ਸਾਹਿਬ ਨੇ ਕੀਤੇ ਹੈ ਇਸ ਦੇਸ਼ ਵਿੱਚ ਪਿਛਲੇ 10 ਸਾਲਾਂ ਦੇ ਵਿੱਚ, ਉਹ ਜੋ ਗਰੀਬਾਂ ਨੂੰ ਇੱਥੇ ਅੱਜ ਜੋ ਵੀ ਸਹੂਲਤਾਂ ਮਿਲ ਰਹੀ ਹੈ, ਮੋਦੀ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ ਹੈ। ਇਸ ਦੇਸ਼ ਨੂੰ ਏਕਤਾ ਇੱਕ ਬਣਾਉਣ ਦੀ ਜੋ ਗੱਲ ਕਰ ਰਿਹਾ ਮੋਦੀ ਸਾਹਿਬ, ਤਾਂ ਸਾਰੀ ਜੋ ਗੱਲਾਂ ਹਨ, ਜੋ ਮੋਦੀ ਸਾਹਿਬ ਦੀ ਸਰਕਾਰ ਦੀ 10 ਸਾਲ ਦੀ ਪ੍ਰਾਪਤੀਆਂ ਹਨ, ਉਹੀ ਮੁੱਦੇ ਹੈ ਸਾਡੇ।
ਕਿਹੜੇ ਕਿਹੜੇ ਮੁੱਦੇ ਇਲੈਕਸ਼ਨ ਉਠਾਉਂਗੇ?
ਸਭ ਤੋਂ ਵੱਡਾ ਮੁੱਦਾ ਤਾਂ ਬੇਰੁਜ਼ਗਾਰੀ ਹੈ ਸੰਗਰੂਰ ਦੀ।
ਜੀ
ਇੱਥੇ ਤਾਂ 10 ਸਾਲ 'ਚ ਕੋਈ ਵਿਕਾਸ ਹੀ ਨਹੀਂ ਹੋਇਆ ਤੇ ਇੱਥੇ ਛੋਟੇ ਪੱਧਰ ਤੇ, ਮੀਡ ਪੱਧਰ ਤੇ ਫੈਕਟਰੀਆਂ ਲਗਾਉਣ ਦੀ ਲੋੜ ਹੈ।
ਜੀ
ਇੱਥੇ ਇਲਾਕਾ ਸਾਡਾ ਕਿਸਾਨੀ ਦੇ ਨਾਲ ਜੁੜਿਆ ਤੇ ਕਿਸਾਨੀ ਦੇ ਨਾਲ ਜੁੜੀ ਵੀ ਫੈਕਟਰੀਆਂ ਲੱਗਣੀ ਚਾਹੀਦੀਆਂ, ਜਿਵੇਂ ਸਾਡੀ ਪੈਪਸੀ ਦੀ ਪਲਾਂਟ ਹੈ ਜਾਂ AR ਸੋਲਵੈਕਸ ਦੀ ਪਲਾਂਟਸ ਹੈ। ਇਸ ਤਰੀਕੇ ਦੇ ਪਲਾਂਟਸ ਇੱਥੇ ਲਗਾਉਣੇ ਪੈਣੇ। ਮੈਡੀਸਨ, ਵੈਜੀਟੇਬਲਸ, ਮਲੇਰਕੋਟਲਾ ਦੇ ਵਿੱਚ ਸਬਜ਼ੀਆਂ ਦੀ ਬਣ ਸਕਦੀ ਹੈ, ਇੱਥੇ ਕੁਝ ਹੋਰ ਬਣ ਸਕਦਾ। ਤੇ ਇਸ ਤਰੀਕੇ ਦੇ ਬਲਾਕ ਪੱਧਰ ਤੇ, ਡਿਸਟ੍ਰਿਕਟ ਬਲਾਕ ਪੱਧਰ ਤੇ ਉਸ ਤਰੀਕੇ ਨਾਲ ਸਾਨੂੰ ਇੱਥੇ ਇੰਡਸਟਰੀ ਬਣਾਉਣੀ ਪੈਣੀ ਹੈ, ਤਾਂ ਜਾ ਕੇ ਇੱਥੇ ਲੋਕਾਂ ਦੀ ਆਮਦਨੀ ਵੱਧ ਸਕਦੀ ਹੈ, ਸਾਡੇ ਬੱਚਿਆਂ ਨੂੰ ਰੋਜ਼ਗਾਰੀ ਮਿਲ ਸਕਦੀ ਹੈ।
ਜੀ।